ਇਤਿਹਾਸ ਦੇ ਪੰਨਿਆਂ ਅੰਦਰ ਤੱਕਿਓ, ਮੀਰ ਮੰਨੂ ਦੀ ਜੇਲ੍ਹ ਹੈ। ਸਵਾ ਸਵਾ ਮਣ ਮਾਤਾਵਾਂ ਤੇ ਭੈਣਾਂ ਪੀਸਣ ਪੀਸਦੀਆਂ ਨੇ। ਦਿਨੇ ਉਹਨਾਂ ਦੇ ਕੁੱਛੜ ਵਿੱਚੋਂ ਬੱਚੇ ਖੋਹੇ ਜਾਂਦੇ ਨੇ, ਹਵਾ ਦੇ ਵਿੱਚ ਉਛਾਲ ਕਰਕੇ ਨੇਜ਼ਿਆਂ ਤੇ ਟੰਗੇ ਜਾਂਦੇ ਨੇ। ਉਹਨਾਂ ਦੇ ਸਾਹਮਣੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਹਾਰ ਬਣਾ ਕਰਕੇ ਗਲਾਂ ਵਿੱਚ ਪਾਏ ਜਾਂਦੇ ਨੇ। ਕਿੰਨਾ ਵੱਡਾ ਦੁੱਖ ਹੈ, ਕਿੰਨਾ ਵੱਡਾ ਵਿਘਨ ਹੈ, ਕਿੰਨਾ ਮੁਸੀਬਤਾਂ ਭਰਿਆ ਉਹ ਸਮਾਂ ਹੈ ਮੀਰ ਮੰਨੂ ਦੀ ਜੇਲ੍ਹ। ਪਰ ਮਾਤਾਵਾਂ ਤੇ ਭੈਣਾਂ ਮਾਲਿਕ ਪ੍ਰਭੂ ਦੇ ਸੱਚੇ ਨਾਮ ਦੇ ਸਹਾਰੇ, ਸੱਚ ਦੇ ਸਹਾਰੇ ਮਨ ਇੰਨਾ ਕੁ ਪੱਕਾ ਕੀਤਾ ਹੈ, ਮਨ ਅੰਦਰ ਇੰਨੀ ਕੁ ਸੱਚ ਦੀ ਦ੍ਰਿੜਤਾ ਹੈ ਕਿ ਸ਼ਾਮਾਂ ਨੂੰ ਸੋਧਰ ਦਾ ਪਾਠ ਕਰਦੀਆਂ ਤੇ ਫਿਰ ਅਰਦਾਸ ਕਰਦੀਆਂ, ਸੱਚੇ ਪਾਤਸ਼ਾਹ, ਦਿਨ ਤੇਰੇ ਭਾਣੇ ਵਿੱਚ ਬਤੀਤ ਹੋਇਆ ਹੈ, ਰੈਣ ਆਈ ਹੈ, ਤੇਰੇ ਭਾਣੇ ਵਿੱਚ ਬਤੀਤ ਹੋਵੇ। ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ ਕਿ ਦਿਨੇ ਤੇ ਮੇਰਾ ਬੱਚਾ ਜਿਹੜਾ 4 ਸਾਲ ਦਾ, 5 ਸਾਲ ਦਾ, 2 ਸਾਲ ਦਾ, 1 ਸਾਲ ਦਾ, ਉਹ ਦਿਨੇ ਸ਼ਹੀਦ ਕਰ ਦਿੱਤਾ ਗਿਆ ਮੇਰੀ ਅੱਖਾਂ ਦੇ ਸਾਹਮਣੇ, ਉਹਦੇ ਟੋਟੇ ਕਰਕੇ ਮੇਰੇ ਗਲ 'ਚ ਹਾਰ ਪਾ ਦਿੱਤੇ ਗਏ। ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਬਲਕਿ ਰੱਬ ਅਕਾਲ ਪੁਰਖ ਵਾਹਿਗੁਰੂ ਜੀ ਦੇ ਸੱਚੇ ਨਾਮ ਦੇ ਸਹਾਰੇ ਅਰਦਾਸ ਪਿਆ ਕਰਦੀ ਆਂ, ਦਿਨ ਤੇਰੇ ਭਾਣੇ ਵਿੱਚ ਬਤੀਤ ਹੋਇਆ ਹੈ। ਭਾਣਾ ਮੰਨਣ ਦੀ ਜਾਚ ਮੀਰ ਮੰਨੂ ਦੀ ਜੇਲ੍ਹ ਚੋਂ ਸਿੱਖਣੀ ਹੈ, ਉਸ ਸੱਚ ਦੇ ਪੰਨਿਆਂ ਚੋਂ ਸਿੱਖਣੀ ਹੈ, ਜਿਹੜੇ ਸੱਚ ਦੇ ਪੰਨੇ ਸਾਨੂੰ ਇਹ ਦਰਸਾਉਂਦੇ ਨੇ ਕਿ ਬਾਣੀ ਨੂੰ ਜਿਊਣਾ ਕਿਵੇਂ ਹੈ। ਬਾਣੀ ਕੋਈ ਤੋਤਾ ਰੱਟਣ ਨਹੀਂ ਹੈ, ਬਾਣੀ ਕੋਈ ਮੰਤਰ ਜਾਪ ਨਹੀਂ ਹੈ, ਬਾਣੀ ਜੀਵਨ ਜਾਚ ਹੈ। ਇਹ ਵੇ ਆਫ ਲਾਈਫ ਹੈ। ਇਹ ਦਰਸਾਉਂਦੀ ਹੈ ਕਿ ਜਿਊਣਾ ਕਿਵੇਂ ਹੈ, ਇਹ ਦੱਸਦੀ ਹੈ ਕਿ ਜਿਊਣਾ ਕਿਵੇਂ ਹੈ। ਇਸ ਲਈ ਖਿਆਲ ਕਰਿਓ, ਮੀਰ ਮੰਨੂ ਦੀ ਜੇਲ੍ਹ ਦੇ ਪੰਨੇ ਜੇ ਇਤਿਹਾਸ ਦੇ ਅੰਦਰ ਲਿਖੇ ਗਏ ਤੇ ਇਤਿਹਾਸ ਅੰਦਰ ਉਹ ਸਾਕਾ ਵਾਪਰਿਆ ਤੇ ਗੁਰੂ ਦੀ ਬਾਣੀ ਦੇ ਸੱਚੇ ਬੋਲਾਂ ਵਿੱਚੋਂ ਉਹ ਜੀਵਨ ਪੈਦਾ ਹੋਇਆ। ਉਹ ਮਾਤਾਵਾਂ ਤੇ ਭੈਣਾਂ ਦਾ ਜੀਵਨ ਗੁਰੂ ਦੀ ਬਾਣੀ ਦੇ ਸੱਚ ਵਿੱਚੋਂ ਪੈਦਾ ਹੋਇਆ। ਉਹਨਾਂ ਦੇ ਜੀਵਨ ਦੇ ਅੰਦਰ ਕਿੰਨੀਆਂ ਰੁਕਾਵਟਾਂ, ਮੁਸੀਬਤਾਂ ਆਈਆਂ, ਪਰ ਉਹਨਾਂ ਨੇ ਮੰਨਿਆ ਨਹੀਂ, ਹਾਰ ਨਹੀਂ ਮੰਨੀ, ਝੁਕੀਆਂ ਨਹੀਂ। ਜੇ ਇੱਕ ਵੀ ਮਾਤਾ ਤੇ ਇੱਕ ਵੀ ਭੈਣ ਹਾਰ ਮੰਨ ਜਾਂਦੀ ਤੇ ਖਿਆਲ ਕਰਿਓ, ਇਤਿਹਾਸ ਦੇ ਅੰਦਰ ਇੱਕ ਬਹੁਤ ਵੱਡਾ ਕਲੰਕ ਪਿਆ ਲੱਗ ਜਾਂਦਾ। ਪਰ ਵਾਰਨੇ ਜਾਈਏ ਉਹਨਾਂ ਸ਼ਹੀਦਾਂ ਤੋਂ, ਵਾਰਨੇ ਜਾਈਏ ਉਹਨਾਂ ਮਾਤਾਵਾਂ ਤੇ ਭੈਣਾਂ ਤੋਂ, ਜਿਨ੍ਹਾਂ ਨੇ ਗੁਰੂ ਦੀ ਬਾਣੀ ਦੇ ਸੱਚੇ ਬੋਲਾਂ ਵਿੱਚ ਜੀਵਨ ਦੀ ਕਮਾਈ ਕੀਤੀ ਤੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਰੱਬ ਜੀ, ਦਿਨ ਤੇਰੇ ਭਾਣੇ ਵਿੱਚ ਬਤੀਤ ਹੋਇਆ ਹੈ, ਰੈਣ ਆਈ ਹੈ ਤੇਰੇ ਭਾਣੇ ਵਿੱਚ ਬਤੀਤ ਪਿਆ ਹੋਵੇ। ਕੋਈ ਉਲੰਭਾ ਨਹੀਂ ਹੈ, ਕੋਈ ਗਿਲਾ, ਕੋਈ ਸ਼ਿਕਵਾ ਨਹੀਂ ਹੈ, ਕੋਈ ਮੱਥੇ 'ਚ ਤਿਉੜੀਆਂ ਨਹੀਂ ਹੈ, ਕੋਈ ਗੁੱਸਾ ਨਹੀਂ ਹੈ। ਮਨ ਅੰਦਰ ਹਲੀਮੀ ਹੈ, ਸਹਿਜ ਹੈ। ਵਕਤ ਦੇ ਹਾਲਾਤਾਂ ਦਾ ਮੁਕਾਬਲਾ ਸਹਿਜ ਵਿੱਚ ਬੈਠ ਕੇ ਕੀਤਾ ਹੈ ਤੇ ਚੜ੍ਹਦੀ ਕਲਾ ਵਿੱਚ ਰਹਿ ਕਰਕੇ ਕੌਮ ਨੂੰ ਇੱਕ ਮਾਨੋ ਨਵਾਂ ਸੰਦੇਸ਼ ਪਿਆ ਦਿੱਤਾ ਹੈ, ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਨਵਾਂ ਸੰਦੇਸ਼ ਪਿਆ ਦਿੱਤਾ ਹੈ, ਤੁਸੀਂ ਜਿਉਣਾ ਕਿਵੇਂ ਹੈ।